ਰਾਕਟ ਵਿੱਚ ਸਭ ਤੋਂ ਉੱਤੇ ਹੈ ਰਫ਼ਤਾਰ ਕਾਬੂ ਕਰਨ ਵਾਲੀ ਇਕਾਈ ਤੇ ਆਪਾਂ ਦੇਖ ਸਕਦੇ ਹਾਂ 8 ਛੋਟੇ ਅਤੇ ਇੱਕ ਵੱਡਾ ਉਪਗ੍ਰਹਿ ਜਿਹਨੂੰ ਧਰਤੀ ਦੇ ਹੇਠਲੇ ਗ੍ਰਹਿ ਪੱਥ ਤੇ ਧਰਤੀ ਤੋਂ ਤਕਰੀਬਨ 475 ਕਿਲੋਮੀਟਰ ਉੱਚਾ ਛੱਡਿਆ ਜਾਵੇਗਾ। ਰਫ਼ਤਾਰ ਕਾਬੂ ਕਰਨ ਵਾਲੀ ਇਕਾਈ ਦੇ ਵਿੱਚ 8 ਛੋਟੇ ਇੰਜਣ ਹੁੰਦੇ ਹੈ ਜੋ ਤਰਲ ਬਾਲਣ ਨਾਲ ਚੱਲਦੇ ਹਨ। SSLV ਦਾ ਕੁੱਲ ਵਜ਼ਨ ਤਕਰੀਬਨ 120 ਟਨ ਹੁੰਦਾ ਹੈ ਅਤੇ 500 ਕਿਲੋ ਤੱਕ ਦਾ ਉਪਗ੍ਰਹਿ ਧਰਤੀ ਦੇ ਥੱਲੜੇ ਗ੍ਰਹਿ ਪੱਥ ਤੱਕ ਲੈ ਕੇ ਜਾ ਸਕਦਾ ਹੈ। SSLV ਦੇ ਪਹਿਲੇ ਚਰਨ ਦੇ ਵਿੱਚ 87 ਟਨ ਠੋਸ ਬਾਲਣ ਵਰਤਿਆ ਜਾਂਦਾ ਹੈ, ਜੋ ਕਿ 124 ਸਕਿੰਟ ਦੇ ਵਿੱਚ ਜਾਂ 2 ਮਿੰਟ ਦੇ ਵਿੱਚ ਰਾਕਟ ਨੂੰ ਧਰਤੀ ਤੋਂ ਤਕਰੀਬਨ 93 ਕਿਲੋਮੀਟਰ ਉੱਚਾ ਲੈ ਕੇ ਜਾਂਦਾ ਹੈ। SSLV ਦੇ ਤਿੰਨ ਚਰਨਾਂ ਦੇ ਵਿੱਚ ਹਾਈਡਰੋਕਸਿਲ ਟਰਮੀਨੇਟਿਡ ਪੋਲੀਬਿਊਟਾਡੀਨ HTPB ਨੂੰ ਠੋਸ ਬਾਲਣ ਦੀ ਤਰ੍ਹਾਂ ਵਰਤਿਆ ਜਾਂਦਾ ਹੈ। ਛੋਟੇ ਉਪਗ੍ਰਹਿ ਛੱਡਣ ਵਾਲਾ ਰਾਕਟ SSLVਇਸਰੋ ਵੱਲੋਂ ਬਣਾਇਆ ਗਿਆ ਹੈ ਤਾਂ ਜੋ ਘੱਟ ਤੋਂ ਘੱਟ ਕੀਮਤ ਤੇ ਉਪਗ੍ਰਹਿ ਧਰਤੀ ਦੇ ਹੇਠਲੇ ਗ੍ਰਹਿ ਪੱਥ ਤੱਕ ਲੈ ਕੇ ਜਾਏ ਜਾ ਸਕਣ। ਦੂਜੇ ਚਰਨ 'ਚ ਪੇਲੋਡ ਫੇਅਰਿੰਗ ਰਾਕਟ ਤੋਂ ਅੱਡ ਕਰ ਦਿੱਤੀ ਜਾਂਦੀ ਹੈ। ਧਰਤੀ ਤੋਂ ਤਕਰੀਬਨ 147 ਕਿਲੋਮੀਟਰ ਦੀ ਉਚਾਈ ਤੇ ਹਵਾ ਇੰਨੀ ਪਤਲੀ ਹੋ ਜਾਂਦੀ ਹੈ ਕਿ ਕਿਸੇ ਚੀਜ਼ ਦੇ ਉੱਤੇ ਉਸਦਾ ਕੋਈ ਅਸਰ ਨਹੀਂ ਹੁੰਦਾ। ਇਸ ਕਰਕੇ ਪੇਲੋਡ ਫੇਅਰਿੰਗ ਦੀ ਕੋਈ ਜ਼ਰੂਰਤ ਨਹੀਂ ਰਹਿੰਦੀ। SSLV ਦੇ ਤੀਜੇ ਚਰਨ ਦੇ ਵਿੱਚ 4.5 ਟਨ ਹਾਈਡਰੋਕਸਿਲ ਟਰਮੀਨੇਟਿਡ ਪੋਲੀਬਿਊਟਾਡੀਨ HTPB ਠੋਸ ਬਾਲਣ ਵਰਤਿਆ ਜਾਂਦਾ ਹੈ। ਇਹ ਤਰਲ ਬਾਲਣ ਨਾਲ ਚੱਲਣ ਵਾਲੀ ਰਫ਼ਤਾਰ ਨੂੰ ਵਧਾਉਣ ਜਾਂ ਘਟਾਉਣ ਵਾਲੀ ਇਕਾਈ ਹੈ। ਤਰਲ ਬਾਲਣ ਨਾਲ ਚੱਲਣ ਕਰਕੇ ਅੱਠੇ ਇੰਜਣਾਂ ਦੇ ਜ਼ੋਰ ਨੂੰ ਇਕੱਠਾ ਜਾਂ ਅੱਡ-ਅੱਡ ਕਾਬੂ ਵਿੱਚ ਰੱਖਿਆ ਜਾ ਸਕਦਾ ਹੈ, ਤਾਂ ਜੋ ਉਪਗ੍ਰਹਿ ਨੂੰ ਸਹੀ ਉਚਾਈ ਤੇ ਲਿਜਾ ਕੇ ਸਹੀ ਗ੍ਰਹਿ ਪੱਥ ਵਿੱਚ ਜ਼ਰੂਰੀ ਰਫ਼ਤਾਰ ਤੇ ਛੱਡਿਆ ਜਾ ਸਕੇ।
ਤਰਲ ਬਾਲਣ ਨਾਲ ਚੱਲਣ ਵਾਲੀ ਇਕਾਈ ਵਜੋਂ ਅੱਡ-ਅੱਡ ਉਪਗ੍ਰਹਿ ਨੂੰ ਅੱਡ-ਅੱਡ ਗ੍ਰਹਿ ਪੱਥ ਤੇ ਅੱਡ-ਅੱਡ ਰਫ਼ਤਾਰ ਤੇ ਛੱਡਿਆ ਜਾ ਸਕਦਾ ਹੈ। ਕਿਉਂਕਿ ਇਕੱਠੇ ਕਈ ਉਪਗ੍ਰਹਿ ਇੱਕ ਵਾਰ ਵਿੱਚ ਲੈ ਕੇ ਜਾਏ ਜਾ ਸਕਦੇ ਹਨ, ਇਸ ਕਰਕੇ ਉਪਗ੍ਰਹਿ ਨੂੰ ਅੱਡ-ਅੱਡ ਗ੍ਰਹਿ ਪੱਥ ਤੇ ਛੱਡਣ ਦਾ ਖਰਚਾ ਵੀ ਘਟ ਜਾਂਦਾ ਹੈ। ਧਰਤੀ ਦੇ ਉੱਤੇ 8000 ਤੋਂ ਵੱਧ ਉਪਗ੍ਰਹਿ ਅੱਡ-ਅੱਡ ਗ੍ਰਹਿ ਪੱਥ ਤੇ ਧਰਤੀ ਦੇ ਗੇੜੇ ਕੱਢ ਰਹੇ ਹਨ ਅਤੇ ਇਹਨਾਂ ਉਪਗ੍ਰਹਿਾਂ ਕਰਕੇ ਆਪਾਂ ਨੂੰ ਕਈ ਸੇਵਾਵਾਂ ਮਿਲਦੀਆਂ ਹਨ, ਜਿਵੇਂ ਕਿ ਟੈਲੀਵਿਜ਼ਨ ਪ੍ਰਸਾਰਣ, ਜਿਹਦੇ ਲਈ ਆਪਣੀਆਂ ਛੱਤਾਂ ਉੱਤੇ ਡਿਸ਼ ਲੱਗੇ ਹਨ, GPS ਜਾਂ ਭਾਰਤ ਦਾ ਨਾਵਿਕ ਜੋ ਕਿ ਆਪਾਂ ਨੂੰ ਮੋਬਾਈਲ ਦੇ ਉੱਤੇ ਰਾਹ ਦਿਖਾਉਂਦੇ ਹਨ, ਮੌਸਮ ਦੀ ਭਵਿੱਖਬਾਣੀ, ਆਫਤ ਪ੍ਰਬੰਧਨ, ਖੇਤੀਬਾੜੀ ਨਿਗਰਾਨੀ ਅਤੇ ਧਰਤੀ ਦੇ ਉੱਤੇ ਹੋ ਰਹੇ ਅੱਡ-ਅੱਡ ਬਦਲਾਵਾਂ ਦੀ ਜਾਣਕਾਰੀ।
ਜੇਕਰ ਤੁਸੀਂ ਇਸ ਵੀਡੀਓ ਦਾ ਆਨੰਦ ਮਾਣ ਰਹੇ ਹੋ ਅਤੇ ਸਾਡੀਆਂ ਅਗਲੀਆਂ ਪੇਸ਼ਕਾਰੀਆਂ ਨਾਲ ਅਪਡੇਟ ਰਹਿਣਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਬਟਨ ਨੱਪੋ ਅਤੇ ਨੋਟੀਫਿਕੇਸ਼ਨ ਚਾਲੂ ਕਰੋ।
ਅਜਿਹੇ ਵੀਡੀਓ ਬਣਾਉਣਾ ਮਹਿੰਗਾ ਹੈ ਅਤੇ ਹਜੇ ਸਾਡੇ ਕੋਲ ਸਰਪ੍ਰਸਤੀ ਨਹੀਂ ਹੈ। ਇਸ ਪ੍ਰੋਜੈਕਟ ਨੂੰ ਚੱਲਦਾ ਰੱਖਣ ਅਤੇ ਮਿਆਰੀ ਵਿੱਦਿਅਕ ਸਮੱਗਰੀ ਤਿਆਰ ਕਰਨ ਲਈ ਫੰਡਰੇਜ਼ਰ ਕੀਤਾ ਜਾ ਰਿਹਾ ਹੈ। ਫੰਡਰੇਜ਼ਰ ਲਈ ਲਿੰਕ ਹੇਠਾਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ।